ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗਾਵਾਂ ਦਾ ਮੇਲਾ ਹੀ ਦਿਖਾ ਦੇਣਾ। ਤਾਜ਼ੀਆਂ ਸੂਈਆਂ ਵੀ ਆ, ਜੇਰਾ ਮਗਰ, ਬੱਚੇ ਸਾਹਮਣੇ, ਧਾਰਾਂ ਬਿਲਕੁਲ ਓਕੇ। ਤੇ ਮੇਨ ਗੱਲ ਬਾਈ ਜੀ, ਰੇਟ ਵੀਡੀਓ ਦੇ ਵਿੱਚ ਹੋਣਗੇ ਉਹ ਜਿਹੜੀ ਤੁਸੀਂ ਕਹੋਗੇ ਬਾਈ ਜੀ ਪੂੰਡੀ ਤੇ ਚੜਾ ਦੇ, ਲੋਕੇਸ਼ਨ ਭੇਜਤੀ ਬਸ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ, ਐਡਰੈਸ?
ਨਾਮ ਜੱਗੀ ਹੈ ਜੀ, ਸ਼ਹਿਰ ਬਰਨਾਲਾ, ਕੋਠੇ ਗੁਰੂ ਰਾਮਦਾਸ ਨਗਰ, ਜਿਹੜਾ ਧੂਰੀ ਨੂੰ ਰੋਡ ਜਾਂਦਾ ਉਸ ਰੋਡ ਦੇ ਉੱਤੇ ਆਪਣਾ ਰਿਹਾਇਸ਼ ਹੈਗੀ ਬਾਈ ਜੀ।
ਮੋਬਾਈਲ ਨੰਬਰ ਜੀ?
9815569107 ਜੀ।
ਜਿਹੜੇ ਮੈਂ ਸਟਾਰਟਿੰਗ 'ਚ ਗੱਲਾਂ ਕਰੀਆਂ, ਮੈਂ ਪੈਸਿਆਂ ਦੀ ਖਾਤਰ ਕਰੀਆਂ ਜਾਂ ਹੈਗੇ ਗੱਲ 'ਚ ਰਿਜ਼ਲਟ?
ਨਹੀਂ ਬਾਈ ਜੀ, ਰਿਜ਼ਲਟ ਆ ਪੂਰਾ।
ਮੈਂ ਜੀ ਵੀਰ ਕਹਿੰਦੇ ਵੀ ਯੂਟਿਊਬਰਾਂ ਨੂੰ ਪੈਸੇ ਮਿਲ ਜਾਂਦੇ, ਫਿਰ ਬੋਲਦੇ ਆ।
ਨਹੀਂ ਨਹੀਂ ਬਾਈ, ਕੋਈ ਪੈਸਿਆਂ ਵਾਲੀ ਗੱਲ ਨਹੀਂ ਹੈਗੀ।
ਜੀ।
ਮਾਲ ਦੇਖ ਕੇ ਗੱਲ ਕਹੀ ਜਾਂਦੀ ਹੈ, ਜਾਨਵਰਾਂ ਦੇ ਰੇਟ ਦੇਖ ਕੇ, ਜਾਨਵਰ ਚੰਗੇ ਦੇਖ ਕੇ।
ਜੀ।
ਬਾਕੀ ਬੰਦਾ ਦੇਖਿਆ ਜਾਂਦਾ ਵੀ ਜੈਨੂਅਨ ਕੰਮ ਕਰਦਾ, ਸਿੱਧਾ ਸੁਥਰਾ ਕੰਮ ਕਰਦਾ, ਸਾਫ ਸੁਥਰਾ ਇਹ।
ਸੋ ਜਾਇਜ਼ ਗੱਲ ਆ ਜਮਾਂ ਯਾਰ।
ਜੇ ਹੁਣ ਮੈਂ ਤੈਨੂੰ ਰੋਜ਼ ਹੀ ਇੱਥੇ ਬੱਚੇ ਲਾਮੀਆਂ ਲਿਆ ਕੇ ਖੜਾਈ ਰੱਖਾਂ, ਤੂੰ ਇੱਕ ਦਿਨ ਪਾਏਗਾ, ਦੋ ਦਿਨ ਪਾਏਗਾ, ਦੂਜੀ ਵਾਰ ਨਹੀਂ ਆਉਂਦਾ।
ਉਹ ਜਿਹੜੇ ਬੰਦਿਆਂ ਤੋਂ ਸੌੜੇ ਵਾਲਾ ਕੰਮ ਹੁੰਦਾ ਸੀ, ਉਹਨਾਂ ਤੋਂ ਆਹ ਲੋਹੇ ਵਾਲੇ ਗੇਟ ਲੱਗੇ ਨਹੀਂ ਸਾਰੀ ਜ਼ਿੰਦਗੀ, ਲੱਕੜ ਦੇ ਗੇਟ।
ਸਾਰੀ ਜ਼ਿੰਦਗੀ ਨੀ ਲੱਗੇ ਬਾਈ, ਪ੍ਰਮਾਤਮਾ ਦਾ ਸ਼ੁਕਰ ਹੈ, ਬਥੇਰਾ ਕੁਛ ਕਰਮ ਵਾਲੀਆਂ ਨੇ ਦੇਤਾ ਇਹਨਾਂ ਨੇ।
ਸੋ ਵੀਰ ਗੱਲਾਂ ਮੰਨ ਕੇ ਚਲੋ, ਵੈਸੇ ਹੀ ਆਪਾਂ ਇੱਕ ਪੁਰਾਣਾ ਸੋਚ ਕੇ ਦੇਖੋ ਵੀ ਫਲਾਨਾ ਬੱਚੇ ਲਾਉਣ ਵਾਲਾ ਕੰਮ ਕਰਦਾ, ਉਹ ਕਰਦਾ, ਇਹ ਚੀਜ਼ਾਂ ਆਪਣੇ ਅੱਗੇ ਆਉਂਦੀਆਂ ਇਸ ਚੀਜ਼ਾਂ ਦਾ ਹਨਾ।
ਬਾਈ ਜਮਾ ਆਉਂਦੀਆਂ ਬਾਈ ਜਮਾ।
ਕੰਮ ਜੈਨੂਅਨ ਕਰਾਂਗੇ ਤਾਂ ਰੱਬ ਨੇ ਆਪੇ ਆਪਣੀ ਮਿਹਨਤ ਨੂੰ ਫਲ ਲਾਉਣਾ।
ਬਾਈ ਪ੍ਰਮਾਤਮਾ ਦਾ ਸ਼ੁਕਰ ਆਪਾਂ ਬਾਹਰੋਂ ਪਹਿਲੀ ਗੱਲ ਤਾਂ ਸੂਈ ਵੀ ਗਾਂ ਆਪਾਂ ਫ੍ਰੀ ਵੀ ਨਹੀਂ ਲੈਂਦੇ ਬਾਈ ਬਾਹਰੋਂ।
ਜਿਹੜੇ ਗੱਭਣ ਲਓ ਘਰੇ ਆ ਕੇ ਸੂਏ।
ਗੱਭਣ ਜਿੰਨੀ ਗਾਂ ਆਪਣੇ ਘਰੇ ਖੜੀ ਆ ਇਸ ਟਾਈਮ, ਜਿਹੜੀ ਸੂਈ ਵੀ ਹੋਊਗੀ ਉਹ ਜੇਰਾਂ ਲਮਕਦੀਆਂ।
ਜੀ।
ਉਹ ਦੇਖੋ ਹਰ ਇੱਕ ਗਾਂ ਦੇ ਆਪਣੇ ਕੋਲੇ ਆ ਕੇ ਗਾਂ ਸੂਗੀ, ਮੱਝ ਆ ਗਈ ਮੱਝ, ਗਾਂ ਗਈ ਗਾਂ।
ਜੀ। ਜਿਹੜੀ ਬਾਈ ਜੀ ਪਹਿਲੇ ਨੰਬਰ ਤੇ ਜੱਗੀ ਬੈਠ ਦੇਖ ਰਹੇ ਆ, ਪਹਿਲੀ ਗੱਲ ਸਟਾਰਟਿੰਗ ਦੇ ਵਿੱਚ ਰੇਟ ਦੱਸ, ਰੇਟ ਜ਼ਰੂਰੀ ਹੈ ਯਾਰ।
ਹਾਂ ਬਾਈ ਜੀ। ਬਾਈ ਜਿਹੜੇ ਰੇਟ ਨੇ ਵੀਰੇ, ਉਹ ਆਪਣੇ 50,000 ਤੋਂ ਲੈ ਕੇ 95,000 ਤੱਕ ਰਹਿਣਗੇ, ਜਿਹਦੇ ਚੋਂ ਜ਼ਿਆਦਾ ਸੌਦੇ ਆਪਣੇ ਕੋਲੇ 65 ਤੋਂ 75 ਵਾਲੇ ਨੇ।
ਜੀ। ਜੀ। ਕਿਉਂਕਿ ਹਰ ਇੱਕ ਬੰਦੇ ਦਾ ਬਜਟ 60-65 ਹਜ਼ਾਰ ਚ ਤਾਜੀ ਗਾਂ ਘਰੇ ਚਲੀ ਜਾਵੇ।
ਹਾਂ, ਘਰੇ ਚਲੇ ਜਾਵੇ, ਬਾਕੀ ਜਾਨਵਰ ਸਾਰੇ ਚੰਗੇ ਹੋਣਗੇ।
ਜੀ। ਜਿਹੜੀ ਪਹਿਲੇ ਨੰਬਰ।
ਬਾਕੀ ਆਪਾਂ ਜਿਹੜੀ ਪਹਿਲੇ ਨੰਬਰ ਤੇ ਵਹਿੜ ਦਿਖਾਉਂਦੇ ਆ ਬਾਈ, ਜਰਸੀ ਆ ਪੰਜਾਬ ਵਾਲੀ।
ਜੀ। ਜੀ।
ਹੁਣ ਜਿਹੜੀ ਦੁੱਧ ਦੀ ਗੱਲ ਆ ਜਾਂਦੀ ਆ ਬਾਈ, ਦੁੱਧ ਦੀ ਆਪਾਂ ਕਿਸੇ ਜਾਨਵਰ ਦੀ ਵੀ ਭਰਾਵਾ ਕਿਲੋ ਦੀ ਗਾਰੰਟੀ ਵੀ ਨਹੀਂ ਦਿੰਦੇ।
ਜੀ। ਠੀਕ ਆ, ਆਪਣੀ ਜਿਹੜੀ ਗਾਰੰਟੀ ਆ।
ਆਪਣੀ ਗਾਰੰਟੀ ਆ ਜੇਰ ਭਾਰ ਦੀ, ਥਣ ਘੱਟ ਵੱਧ ਜਾ ਕੇ ਨਿਕਲ ਜੇ, ਆਪਾਂ ਤੋਂ ਗੱਭਣ ਵਹਿੜ ਮੰਗਾਉਂਦਾ ਅਗਲਾ, ਥਣ ਘੱਟ ਵੱਧ ਨਿਕਲ ਜੇ ਤਾਂ ਸੂਈ ਸਵਾਈ ਵਹਿੜ ਚੜਾ ਦੋ ਸਾਡੀ।
ਜਾਇਜ਼ ਗੱਲ ਆ। ਸੋ ਜਿਹੜੀ ਆਪਾਂ ਕਹਿੰਦੇ ਵਪਾਰ ਦੇ ਵਿੱਚ ਗਾਰੰਟੀ ਚਾਹੀਦੀ ਹੈ, ਗਾਰੰਟੀ ਇਹ ਹੁੰਦਾ ਵੀ ਜਿਹੜੇ ਕਹਿੰਦੇ ਵਪਾਰੀ ਨੇ ਠੱਗੀ ਮਾਰ ਲਈ, ਜੇਰ ਵਿੱਚ ਰਹਿੰਦੀ ਦੇਤੀ, ਭਾਰ ਦਿਖਾਉਂਦਾ ਪਸ਼ੂ ਦੇਤਾ, ਉਹ ਆਪਾਂ ਕਹਿ ਸਕਦੇ ਬੇਈਮਾਨੀ। ਦੁੱਧ ਹੁੰਦਾ ਅੱਗੇ ਸੇਵਾ ਦਾ।
ਹੁਣ ਜਿਹੜਾ ਦੁੱਧ ਆ ਬਾਈ, ਦੁੱਧ ਹੈਗਾ ਕੇਰ ਦਾ,
ਜਾਇਜ਼ ਗੱਲ ਆ। ਤੇ ਬਾਈ ਜੱਗੀ ਕਿਹ ਇੱਕ ਦਿਨ ਕੱਢਦੀ ਹੈ ਇਹ ਜੀ?
ਸੂਈ ਵੀ ਆ ਬਾਈ ਜੀ ਇਹ ਕੱਲ ਦੀ।
ਅੱਛਾ, ਆਹ ਬੱਚਾ ਇਹਦਾ ਹਨਾ,
ਆਹ ਬੈਠਾ ਬੱਚਾ, ਤਾਜੀ ਸੂਈ ਹੋਈ ਆ।
ਨਾੜੂਆ ਨਾਲ ਆ।
ਇਸ ਟਾਈਮ 15-16 ਕਿਲੋ ਬੌਲੇ ਤੋਂ ਸਟਾਰਟ ਹੈਗਾ, ਮਾਲਕ ਨੇ ਦੁੱਧ 24 ਕਿਲੋ ਦੱਸਿਆ, ਫਾਰਮ ਚੋਂ ਆਈ ਆ।
8 ਲੀਟਰ ਪਰ ਟਾਈਮ ਦਾ ਹਾਜ਼ਰ ਆ।
ਮੈਂ ਜਮਾ ਬਾਈ ਜੇ ਇੱਥੇ ਚਾਰ ਟਾਈਮ ਚੋ ਕੇ ਲੈ ਜੇ, ਆਪਣੇ ਕੋਲੇ ਮਸ਼ੀਨ ਵੀ ਲਵਾਉਂਦੀ ਆ, ਹੱਥੀਂ ਚਵਾਈ ਆ ਜੀ।
ਰੇਟ ਕੀ ਰਹਿਣਾ ਵੀਰੇ ਦਾ?
ਇਹਦਾ 95,000 ਰੁਪਇਆ ਮੁੱਲ ਆ ਬਾਈ ਜੀ।
ਜੀ।
ਆਪਾਂ ਜਿਵੇਂ ਪਹਿਲਾਂ ਵੀ ਵੀਡੀਓ 'ਚ ਬੋਲਦੇ ਹੁੰਦੇ ਆ, ਚਾਹੇ 2000 ਰੁਪਇਆ ਆਪਾਂ ਤੋਂ ਕੋਈ ਵੀ ਵੀਰ ਭੈਣ ਛੋੜ ਕਰਾ ਲੇ, ਚਾਹੇ 50 ਕਿਲੋਮੀਟਰ ਦੀ ਪਹੁੰਚ ਕਰਾ ਲੇ।
ਚਾਹੇ ਪਹੁੰਚ ਕਰਾ ਲੇ। ਕੀ ਰੇਟ ਰੱਖਿਆ ਇਹਦਾ?
95,000 ਰੁਪਇਆ ਮੁੱਲ ਆ ਬਾਈ ਜੀ, 2000 ਰੁਪਇਆ ਛੋੜ ਆ, ਬਾਕੀ ਮਾਨਤਾਨ ਹੋ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਜਾਇਜ਼ ਗੱਲ ਆ
ਜਿਹੜਾ ਵੀਰ ਚੱਲ ਕੇ ਆਇਆ ਮਾਨ ਨਾਲ ਵਹਿੜ, ਕੋਈ ਵੀ ਜਾਨਵਰ ਪਸੰਦ ਆਉਂਦਾ, ਗਾਂ ਮੱਝ ਦੇ ਕੇ ਤੋਰਾਂਗੇ। ਇਹ ਨਹੀਂ ਵੀ ਕੋਈ ਅੜੀ ਨਹੀਂ ਕਰਦੇ, ਕੋਈ ਇਹ ਨਹੀਂ ਹੈਗਾ ਵੀ ਆਪਾਂ ਇੱਕ ਦਿਨ ਵੇਚਣੀਆਂ ਨੇ।
ਜੀ।
ਰੋਜ਼ ਦਾ ਰੂਟੀਨ ਦਾ ਵਪਾਰ ਆਪਣਾ, ਜਦੋਂ ਮਰਜ਼ੀ ਆਓ, ਦਿਨੇ ਆਓ, ਰਾਤ ਆਓ, ਜਦੋਂ ਮਰਜ਼ੀ ਆ ਜਾਓ, ਮਾਲ ਖੜਾ ਹੋਊਗਾ ਹਰ ਵਕਤ 12 ਮਹੀਨੇ 30 ਦਿਨ।
ਜੈ ਅੱਗੇ ਵੀਰੇ 2 ਨੰਬਰ ਦੇਖ ਰਹੇ ਹਾਂ ਜਿਹੜੀ।
ਹਾਂ ਬਾਈ ਜੀ, ਇਹਨੂੰ ਸੂਈ ਨੂੰ ਤੀਜਾ ਦਿਨ ਆ ਵੀਰੇ ਅੱਜ, ਮਗਰ ਬੱਚੀ ਆ ਜਿਹਾ ਖੜੀ ਆ ਸਾਹਮਣੇ।
ਜੀ। ਅੱਛਾ, ਕਾਲੀ ਜਰਸੀ ਚ ਆ ਗਈ ਹੈ ਨਾ, ਕਾਫੀ ਕਲਰ।
ਹਾਂ, ਕਾਫੀ ਕਲਰ ਜਰਸੀ ਇਹ ਆ।
ਤੇ ਜੇਰ ਜੂਰ ਜਮਾ ਡਨ
ਐਨ ਵੀਰੇ ਓਕੇ ਆ ਬਿਲਕੁਲ, ਜੇਰ ਦੀ ਭਾਰ ਦੀ ਫੁੱਲ ਗਾਰੰਟੀ ਹੋਊ ਆਪਣੀ, ਥਣ ਘੱਟ ਵੱਧ ਦੀ।
ਇਹਦਾ ਬਾਈ ਜੀ? ਰੇਟ ਇਹਦਾ
ਜਿਹੜਾ ਇਹਦਾ ਮੁੱਲ ਆ ਬਾਈ ਜੀ, ਉਹ 62,000 ਰੁਪਈਆ ਗਾ, 60,000 ਦੀ ਵਹਿੜ ਦੇ ਦਾਂਗੇ।
60,000 ਦੀ ਬੈਠ, ਦੁੱਧ ਕਿੰਨਾ ਪਾਊ ਐਵਰੇਜ?
ਦੁੱਧ 15 ਕਿਲੋ ਪਾਊਗੀ ਖੁੱਲਾ ਬਾਈ ਆਰਾਮਦਾਰੀ ਦਾ।
ਸੋ ਇਹਨੂੰ ਹੁਣ ਆਪਾਂ ਕਹੇ ਜੇ ਵੀ ਇਹ 20 ਦੇ ਦੂ, 25 ਦੇ ਦੂ,
ਨਹੀਂ ਬਾਈ, 15 16 ਕੱਢੂਗੀ ਆਰਾਮਦਾਰੀ ਦਾ। ਜੇ 25 ਕਿਲੋ ਕਹਿ ਕੇ ਦੇਵਾਂਗੇ ਨਾ, ਇਹਨੇ ਕਰਮ ਵਾਲੀ ਨੇ 25 ਜਾ ਕੇ ਪਾਉਣਾ, ਨਾਲੇ ਤਾਂ ਗਾਹਕ ਖਰਾਬ ਕਰਾਂਗੇ, ਨਾਲੇ ਜਵਾਨ।
ਜਾਇਜ਼ ਗੱਲ ਆ। ਸੋ ਜੇਕਰ ਆਪਾਂ ਸਾਈਕਲ ਨੂੰ ਸਾਈਕਲ ਕਹਿ ਦਾਂਗੇ ਤਾਂ ਬੈਟਰ ਆ ਗੱਲ, ਬੁਲਟ ਵਾਲੇ ਪਾਸੇ ਜਾਵਾਂਗੇ।
ਜਿਹੜੀ ਚਵਾਈ ਦੀ ਗੱਲ ਆ, ਉਹ ਸੀਲ ਠੰਡੀ ਆ, ਕੋਈ ਕਿਸੇ ਵੀ ਡੰਗਰ ਦੇ ਸ਼ਰਲਾ ਭੂਰ ਹੋਵੇ, ਕਿਉਂਕਿ ਅੱਜ ਕੱਲ ਤਕਰੀਬਨ ਜ਼ਿਆਦਾ ਕਰੀ ਭੈਣ ਤੇ ਵੀਰ ਜੋ ਵੀ ਡਿਊਟੀਆਂ ਵਾਲੇ ਆ ਹਨਾ, ਕਿਉਂਕਿ ਹਰ ਇੱਕ ਬੰਦਾ ਆਨਲਾਈਨ ਹੀ ਮੰਗਾਉਂਦਾ।
ਹਰ ਇੱਕ ਬੰਦਾ ਵੀ ਦੁੱਧ ਅਸਲੀ ਪੀ ਲਈ ਅਸੀਂ
ਹੁਣ ਆਹ ਵੈੜ ਵੇਚੀ ਆ ਵੀਰੇ ਆਪਾਂ, ਇਹ ਆਨਲਾਈਨ ਹੀ ਭੇਜੀ ਹੈਗੀ।
ਜੀ। ਅੱਛਾ, ਜਾਣੀ ਹੈ ਇਹ
ਹਾਂ, ਇਹ ਜਾਣੀ ਹੈਗੀ।
ਜੀ।
ਮੈਂ ਬਾਹਰ ਦੋ ਬੱਚੀਆਂ ਉਹ ਆਨਲਾਈਨ ਹੀ ਵੇਚੀਆਂ। ਬਾਕੀ ਤੁਹਾਡੀ ਵੀਡੀਓ ਤੇ ਜਿੰਨਾ ਵੀ ਮਾਲ ਜਾਂਦਾ ਹੈ, ਮੈਨੂੰ ਤਕਰੀਬਨ ਜੇ ਆਪਾਂ 10 ਗਾਵਾਂ ਪਾਉਂਦੇ ਆ ਤਾਂ ਦੋ ਬੰਦੇ ਇੱਥੇ ਚੋਣ ਆਉਂਦੇ ਆ, ਦੇਖਣ ਆਉਂਦੇ ਆ, ਨਹੀਂ 8 ਆਨਲਾਈਨ ਹੀ ਮੰਗਾਉਂਦੇ।
ਜੀ। ਅੱਗੇ ਬਾਈ ਜੀ 3 ਨੰਬਰ ਦੇਖ ਰਹੇ ਹਾਂ ਜਿਹੜੀ।
ਹਾਂ ਬਾਈ, ਜਰਸੀਆਂ ਤਾਂ ਹਰ ਇੱਕ ਹੀ ਪਾਲਦਾ, ਪਰ ਜਰਸੀ ਪੰਜਾਬ ਵਾਲੀ ਆ ਗਈ।
ਜੀ। ਅੱਛਾ, ਇਹ ਦਿਨ ਕਿਆ ਲੈਂਦੀ ਆ?
ਇਹਦਾ ਬਾਈ ਜੀ ਹਫਤਾ ਪਿਆ ਬੈਠਦਾ ਹਜੇ।
ਇੱਕ ਹਫਤਾ ਪੈਂਡਿੰਗ ਆ
ਹਾਂ, ਐ ਮੰਨ ਲਾ ਵੀ ਜਿਵੇਂ ਸਿਆਣੇ ਕਹਿੰਦੇ ਨੇ ਭੱਠੀ ਚੋਂ ਚੀਜ਼ ਪਕਾ ਕੇ ਕੱਢਣੀ, ਤਾਂ ਉਹੀ ਚੀਜ਼ ਆ, ਪਿਓਰ ਰਾਜਸਥਾਨ ਦੀ ਵਹਿੜ ਆ ਇਹ।
ਜੀ। ਜੀ, ਜਮਾ ਪੱਕ ਕੇ ਨਿਕਲੂ ਜਮਾ ਹੈ।
ਮੈਂ ਕਿਹਾ ਟੌਪਰ ਆ ਯਾਰ, ਕਿਸੇ ਚਾਹੇ ਕਿਸੇ ਚੀਹੇ 'ਚ ਬੰਨੀ ਰੱਖਿਓ, ਇਹ ਨਹੀਂ ਵੀ ਲਾਲਾਂ ਸੁੱਟਣ ਲੱਗ ਜੂਗੀ ਜਾਂ ਹੁੰਕਣ ਲੱਗ ਜੂਗੀ।
ਰੇਟ ਵੀਰੇ ਦਾ ਕੀ ਰਹੂਗਾ?
ਇਹਦਾ 85,000 ਰੁਪਇਆ ਮੁੱਲ ਆ ਬਾਈ ਜੀ, 2000 ਰੁਪਇਆ ਛੋੜ ਹੋ ਜੂਗੀ।
ਠੀਕ। ਦੁੱਧ ਜੱਗੀ ਕਿੰਨਾ ਕੁ ਪਾ ਦੂਗੀ ਇਹ?
ਬਾਈ ਜੀ, ਜਿਹੜਾ ਮਾਲਕ ਨੇ 18 ਕਿਲੋ ਦੁੱਧ ਦੱਸਿਆ ਪਲੂਣ ਦਾ, ਮੈਂ ਕੋਈ 24 ਨਹੀਂ ਕਹਿੰਦਾ, ਕੋਈ 28 ਨਹੀਂ ਕਹਿੰਦਾ, 20 ਕਿਲੋ ਦੁੱਧ ਮੰਨ ਕੇ ਲਵੇ ਜਿਹੜਾ ਭੈਣ ਭਰਾ ਲਊ।
ਜੀ। ਜੀ। 85 ਚੋਂ ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਕਰਾਂਗੇ ਬਾਈ ਜ਼ਰੂਰ ਆ ਇਹਦਾ।
ਅੱਗੇ ਇਹਦੇ ਨਾਲ ਖੜੀ ਹੈ ਫੇਰ ਇਹਦੇ
ਤੀਜਾ ਸੂਆ ਸੂੰਦੀ ਆ ਵੀਰੇ,
ਜੀ।
ਜਰਸੀ ਵੀ ਇਹ ਆ।
ਤੇ ਜਰਸੀ ਤੀਜਾ ਸੂਆ ਸੂ ਰਹੀ ਆ
ਹਾਂ, 16 ਤੋਂ 17 ਕਿਲੋ ਦੁੱਧ ਪਾਇਆ ਹੋਇਆ ਇਹਦਾ ਬਾਈ।
ਜੀ।
ਜਿਹੜਾ ਵੀਰ ਲਊਗਾ ਬਸ 18-20 ਕਿਲੋ ਦੁੱਧ ਮੰਨ ਕੇ ਲੈ ਲਵੇ, ਐਨ ਖੁੱਲਾ ਪਾਊਗੀ ਆਰਾਮਦਾਰੀ ਦਾ।
ਜੀ।
ਥਣ ਲੇਵੇ ਦੀ ਸਾਫ ਆ ਬਿਲਕੁਲ।
ਜੀ, ਰੇਟ ਇਹਦਾ?
ਰੇਟ ਇਹਦਾ 75,000 ਰੁਪਇਆ ਜੀ।
ਤੇ ਵੀਰੇ ਜਿਹੜੀ ਆਪਾਂ ਇਹ ਕਾਲੀ ਵੈੜ ਦੇਖ ਰਹੇ ਹਾਂ ਜੀ।
ਬਾਈ ਜੀ ਸੂਆ ਸੂੰਦੀ ਆ ਦੂਜਾ ਪਿਓਰ, ਦੁੱਧ ਪਾਊਗੀ 16-17 ਕਿਲੋ ਖੁੱਲਾ ਆਰਾਮਦਾਰੀ ਦਾ।
ਜੀ। ਜੀ, ਤੇ ਕੱਢ ਜੂ 2-4 ਦਿਨਾਂ 'ਚ।
ਹਾਂ, ਹਜੇ ਦਿਨ 5-4 ਲੈ ਜੂਗੀ ਵੀਰੇ।
ਰੇਟ ਇਹਦਾ?
ਰੇਟ ਇਹਦਾ ਹੈਗਾ 57,000 ਰੁਪਇਆ ਵੀਰੇ, ਪਰ 55,000 ਰੁਪਏ ਦਾ ਲੈ ਲਾਂਗੇ।
ਜੀ। ਅੱਛਾ, 55,000 ਵੱਛੀ ਦੇ ਇਹਦਾ ਲੈ ਲਾਂਗੇ ਆਪਾਂ ਜਮਾ।
ਹਾਂ
ਜੀ। ਸੋ 2-4 ਦਿਨ ਬਾਕੀ, 55,000, 16-17 ਕਿਲੋ ਦੁੱਧ ਇਹਨੇ ਬੈਠ ਦੇ ਪਾ ਦੇਣਾਗਾ। ਤੇ
ਥਣ ਲੇਵੇ ਦੀ ਹਰ ਇੱਕ ਚੀਜ਼ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੈਗੀ।
ਠੀਕ ਹੈ, ਕਾਲੇ ਰੰਗ ਦੇ ਵਿੱਚ ਕ੍ਰਾਸ ਵੱਛੀ ਆ ਗਈ ਹਨਾ।
ਐ ਮੰਨ ਲਾ ਬਾਜੀ ਹੈ ਬਾਈ ਇੱਕ ਤਰ੍ਹਾਂ ਦੀ।
ਠੀਕ ਹੈ, ਸੋ 16-17 ਕਿਲੋ ਦੁੱਧ ਇਹਨੇ ਦੇਣਾ ਤੇ ਜਮਾ ਗੱਭਣ ਤੁਹਾਡੇ ਘਰੇ ਜਾ ਕੇ ਸੂ, ਗੁੱਲੇ ਵਾਲਾ ਥਣ, ਹੱਥੀ ਚਵਾਈ ਵਾਲਾ।
ਬਾਕੀ ਲੇਵੇ ਦੀ ਫਿਟਿੰਗ ਦਿਖਾ ਦੇ, ਲੇਵਾ ਕੈਸਾ। ਐ ਮੰਨ ਲਾ ਵੀ ਯਾਰ ਜਿਹੜੀਆਂ ਸਵਾ ਸਵਾ ਲੱਖ ਵਾਲੀਆਂ ਬਹਿਣਾ ਉਹ ਜਿਹਾ ਥਣ ਲੇਵਾ ਲੱਗਿਆ ਹੋਇਆ।
ਠੀਕ ਹੈ, ਰੇਟ ਜਮਾ ਜੈਨੂਅਨ 55,000।
55 57 ਮੁੱਲ ਆ ਬਾਈ, 55।
ਤੇ ਅੱਗੇ ਬਾਈ ਜਿਹੜੀ ਇਹ ਦੇਖੀਏ ਨਾ ਤਾਜੀ ਸੂਈ ਵੀ ਆਪਾਂ।
ਬਾਈ ਕੱਲ ਦੀ ਸੂਈ ਹੋਈ ਆ ਵਹਿੜ ਇਹ, ਜਮਾ ਨਾਲੋਂ ਨਾਲ।
ਜੀ, ਨਾੜੂਆ ਨਾਲ ਹਨਾ।
ਬਾਕੀ ਜਿੰਨੀਆਂ ਵੀ ਵਹਿੜਾਂ ਬਾਈ ਇਹ ਸਾਰੀਆਂ ਆਪਣੇ ਕੋਲ ਐਤਵਾਰ ਨੂੰ ਆਈਆਂ ਨੇ, ਕਿਉਂਕਿ ਕੱਲ ਦਾ ਦਿਨ ਵਹਿੜਾਂ ਆਰਾਮ ਕਰਦੇ, ਸੋਮਵਾਰ ਨੂੰ ਆਪਾਂ ਵੀਡੀਓ ਨਹੀਂ ਪਾਉਂਦੇ, ਆਪਣੀ ਮੰਗਲਵਾਰ ਬੁੱਧਵਾਰ ਦੀ ਵੀਡੀਓ ਹੁੰਦੀ ਹੈ।
ਜੀ। ਥੋੜੀ ਇਹ ਲਾਂਪਿਕ ਚ ਲੰਘੀ ਵਾ।
ਹਾਂ, ਲੈਂਪੀ ਸਕੈਨ ਚ ਆਈ ਹੋਈ ਆ ਵੀਰੇ ਜ਼ਰੂਰ, ਉਹ ਪਹਿਲਾਂ ਵੀ ਵੀਡੀਓ 'ਚ ਨੇੜੇ ਕਰਕੇ ਦਿਖਾ ਦਿਓ ਬਾਈ, ਕੱਲ ਨੂੰ ਕਿਸੇ ਦੇ ਘਰੇ ਗਈ ਕੋਈ ਆਨਲਾਈਨ ਮੰਗਾਉਂਦਾ, ਅਗਲਾ ਕਹਿੰਦਾ ਸਾਡੇ ਨਾਲ ਠੱਗੀ ਮਾਰ ਲਈ ਜਾਂ ਐਂ ਕਰ ਲਿਆ ਹਨਾ।
ਜੀ। ਸੋ ਲੰਪਿੰਗ ਚ ਆ ਕੇ ਲੰਘੀ ਵੀ ਆ, ਹੁਣ ਆਪਾਂ ਨੂੰ ਪਤਾ ਵਾਇਰਸ ਚਲਾ ਗਿਆ।
ਹਾਂ, ਉਹਦਾ ਰਿਸਕ ਕੋਈ ਨਹੀਂ ਬਾਈ ਇਹਦਾ।
ਜੀ। ਤੇ ਰੇਟ 'ਚ ਫਾਇਦਾ ਹੋਵੇ ਇਹਦਾ?
ਰੇਟ ਤਾਂ ਇਹਦਾ ਬਸ ਤੂੰ ਐ ਮੰਨ ਲਾ ਵੀ ਜਮਾ ਟੋਕਾਂ ਵਾਲਾ ਭਾਅ ਹੀ ਆ, ਤੇ 65,000 ਵੀ ਦੇ ਦਿਆਂਗੇ ਬਸ।
ਕਿੰਨੇ ਦਾ ਭਾਅ ਇਹਦਾ?
ਮੰਨ ਲਓ 75 ਕਰਾ ਲਏ ਕੋਈ 70 ਕਰਾ ਲਏ,
65,000 ਧਾਰ ਜੇ ਰੋਕਿਆ।
ਐਨ ਬਿਲਕੁਲ ਸਾਫ ਸੁਥਰੀ।
ਠੀਕ ਹੈ, ਅੱਗੇ ਨਾਲ ਜਿਹੜੀ ਖੜੀ ਹੈਗੀ ਇਹਦੇ ਆਪਣੀ ਜਰਸੀ ਕੈਟਾਗਰੀ ਚ ਹਨਾ।
ਜਰਸੀ ਆ ਗਈ ਵੀਰੇ, ਇਹਦੇ ਮਗਰ ਆ ਵੱਛੀ,
ਆਹ ਦੇਖੋ ਬੱਚਾ ਬੜਾ ਪਿਆਰਾ ਹਨਾ।
ਬੱਚਾ ਪੂਰਾ ਟੌਪਰ।
ਠੀਕ ਹੈ, ਇਹ ਕਿੱਦੇ ਸੂਈ ਵੀ ਆ?
ਇਹ ਇੱਕੇ ਦਿਨ ਦੀਆਂ ਸੂਈਆਂ ਵੀ ਆ ਬਾਈ ਸਾਰੀਆਂ, ਐ ਮੰਨ ਲਓ ਵੀ ਐਤਵਾਰ ਦੀ ਰਾਤ ਦੀਆਂ ਤੇ ਕੱਲ ਸਵੇਰ ਤੱਕ ਦੀਆਂ ਸੂਈਆਂ ਵੀਆਂ ਨੇ।
ਇਕੱਠੀਆਂ ਹੀ ਸੂਈਆਂ। ਜੀ।
ਜੀਰਾਂ ਜੱਪਿਆਂ ਦੀਆਂ ਸਭ ਵੈੜਾਂ ਦੀਆਂ ਵੀਡੀਓ ਆਪਣੇ ਕੋਲੇ ਪ੍ਰੋਪਰ ਮਿਲਣਗੀਆਂ।
ਇਹ ਬਾਈ ਜੀ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ 15 ਕਿਲੋ ਪਾ ਦੂਗੀ ਖੁੱਲਾ ਬਾਈ।
ਰੇਟ ਇਹਦਾ?
ਰੇਟ ਦਾ 57,000 ਰੁਪਏ, 55 ਦੇ ਦੇ ਦਾਂਗੇ।
ਸੋ 52,000 ਦੀ ਬਿਲਕੁਲ ਤਾਜੀ ਵੈੜ ਸੂਈ।
57 ਜੀ 57।
57 ਕੇ 5 ਕੋਲੋਂ ਨਾ ਪਾਉਣਾ ਬਾਈ ਮੈਨੂੰ, ਸੋ ਭੁਲੇਖਾ ਲੱਗ ਗਿਆ, ਸੌਰੀ।
ਹਾਂਜੀ ਵੀਡੀਓ ਵਾਲੇ ਤੁਹਾਨੂੰ ਮੈਂ ਕੋਲੋਂ ਪਾਉਣਾ ਪੈ ਜੇ 5।
57,000 ਰੁਪਏ ਦੀ ਪਾਉਣਾ ਪੈ ਜਾਂਦਾ। ਤੇ ਅੱਗੇ ਆ ਗਈ ਵੀਰੇ ਸਿੰਗਾਂ ਵਾਲੀ।
ਸਿੰਘਾਂ ਵਾਲੀ ਤਾਂ ਤੋਹਫਾ, ਸਿੰਘਾਂ ਵਾਲਾ ਤਾਂ ਜਿਹੜਾ ਲੈ ਗਿਆ ਸਿੰਘਾਂ ਵਾਲੀ ਨੂੰ, ਉਹ ਐ ਮੰਨ ਲਾ ਵੀ ਸਾਰੀ ਉਮਰ ਮੈਂਸ ਨਹੀਂ ਘਰੇ ਵਾੜਦਾ।
ਜੀ। ਜਗਾੜ ਬੜਾ ਤਕੜਾ ਥੱਲੇ ਹਨਾ। ਬਾਕੀ ਝੁੱਬੀ ਵੈੜ ਉਹੀ ਸੋਹਣੀ ਲੱਗਦੀ ਆ ਹਨਾ, ਸਿੰਗਾਂ ਵਾਲੀ
ਦੂਜਾ ਸੂਆ ਸੂੰਦੀ ਆ, 20 ਕਿਲੋ ਵਾਲਾ ਕਹਿ ਦਿੰਦਾ ਬਾਈ, ਜੇ ਮੇਰੇ ਕੋਲੇ ਖੜੀ ਰਹਿ ਗਈ ਇਹ ਤਾਂ ਮੈਂ ਕਿਲੋ ਵਾਲਾ 20 ਨਪਾ ਕੇ ਦੇ ਦੂੰਗਾ ਇਹਦੇ ਥੱਲੋਂ।
ਜੀ। ਪੈਸੇ ਜੱਗੀ ਇਹਦੇ?
ਪੈਸੇ ਬਈ ਇਹਦਾ 75,000 ਰੁਪਈਆ।
75,000 ਰੁਪਿਆ। ਪਰ ਬੈੜ ਦਾ ਥਣ ਦੇਖੋ ਸੋਹਣਾ, ਗੁੱਲੇ ਵਾਲਾ, ਸਾਫ ਸੁਥਰਾ ਹਨਾ।
ਬੜੀ ਟੌਪ ਵੈੜ ਆ ਯਾਰ, ਜਿੰਨੀ ਕਹਦੇ ਉਨੀ ਕੀ ਟੌਪ ਆ ਗਈ।
ਜੀ।
ਮੂੰਹ ਮਾ ਦਿਖਾ ਦੇ, ਜਰਸੀ ਆ ਜਮਾ ਵੈੜ, ਕੱਲੇ ਸਿੰਗ ਸਿੰਗ ਨੇ ਮਾਰੇ ਜੇ ਬਸ ਕਰਨਾ ਨਹੀਂ।
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ 75,000 ਦੇ ਵਿੱਚ, ਤੇ ਲੇਵਾ ਪੁੱਤਾਂ ਦੀ 1.25 ਲੱਖ ਵਾਲਾ ਚੱਕੀ ਫਿਰਦੀ ਆ। ਤੇ ਆ ਜਾਓ ਬਾਈ ਜੀ ਅੱਗੇ ਜਿਹੜੀ ਤਾਜੀ ਸੂਈ ਦੇਖੀ ਜਾਂਦੇ ਆ।
ਬਾਈ ਜੇਰ ਲਮਕਦੀ ਆ, ਮਿੰਟ 20 ਹੋ ਗਏ ਨੇ, ਅੱਧਾ ਘੰਟਾ ਸੂਈ ਨੂੰ।
ਆ ਘੰਟਾ ਖੰਡੀ ਹੋਈ ਜੀ। ਜੀ।
57,000 ਹੀ ਮੁੱਲ ਇਹਦਾ, 55 ਦੀ ਇਹ ਦੇ ਦਾਂਗੇ।
ਠੀਕ ਹੈ, ਚੱਲ ਤੋਰ ਨੂੰ ਤਾਂ ਰਹਿਣ ਦੀ ਇਹਨੂੰ।
ਆਹ ਬੱਚੇ ਕਰਕੇ ਤੁਰਨਾ ਨਹੀਂ ਇਹਨੇ।
ਅੱਗੇ ਐਰ ਸ਼ਹਿਰ ਆ ਗਈ।
ਇਹਦਾ ਮੁੱਲ 75,000 ਰੁਪਇਆ ਬਾਈ, ਪਰਸੋਂ ਦੀ ਇਹ ਸੂਈ ਹੋਈ ਆ।
ਬੱਚਾ ਕੀ ਹੈ?
ਬੱਚਾ।
ਤੇ ਦੁੱਧ ਕਿੰਨਾ?
ਦੁੱਧ ਵੀਰੇ 15-16 ਕਿਲੋ ਹੁਣ ਬੌਣੀ ਤਿਆਰ ਆ ਇਹ ਥੱਲੇ।
ਰੇਟ ਜੱਗੀ ਇਹਦਾ?
ਜ਼ਿਆਦਾਤਰ ਜਿਹੜੇ ਭੈਣ ਭਰਾ ਵੀਰ ਨੇ, ਜੇ ਇਹਦੇ ਲਈ ਮਸ਼ੀਨ ਵਾਲੇ ਸੰਪਰਕ ਕਰ ਲੈਣ ਤਾਂ ਚੰਗਾ।
ਜੀ, ਅੱਛਾ, ਮਸ਼ੀਨੀ ਚੋਈ ਵਾਲਾ ਥਣ ਇਹਦਾ ਹਨਾ।
ਹਾਂ, ਮਸ਼ੀਨੀ ਚਵਾਈ ਵਾਲਾ ਥਾਂ।
ਜੀ।
ਮੈਂ ਵੱਡੀ ਬੁੱਢੀ ਬਹੁਤ ਆ ਗਈ, ਬਾਕੀ ਮੁੱਠੀ ਨਾਲ ਵੀ ਚੋਈ ਜਾ ਸਕਦੀ ਆ।
ਹੱਥੀਂ ਵੀ ਚੋਈ ਸਕਦੀ ਹੈ।
ਹਾਂ, ਹੱਥੀਂ ਵੀ ਚੋਈ।
ਰੇਟ ਇਹਦਾ ਵੀਰ?
75,000 ਦੀ ਦੇ ਦਾਂਗੇ ਜੀ।
ਠੀਕ ਆ, 75,000 ਦੀ ਬੈੜ ਬਿਲਕੁਲ ਤਾਜੀ ਸੂਈ। ਤੇ ਬੈੜਾਂ ਦਿਖਾਤੇ ਆਪਾਂ ਸੂਈਆਂ ਸਵਾਈਆਂ ਤੁਹਾਨੂੰ ਲਗਭਗ 6-7, ਦੋ ਤਿੰਨ ਕਿ ਨਗ ਗੱਭਣਾਂ। ਰੇਟ ਕੱਲੇ ਕੱਲੇ ਨਗ ਦਾ ਵੀਡੀਓ ਦੇ ਵਿੱਚ ਆ, ਜਿਹੜਾ ਨਗ ਤੁਹਾਡੇ ਪਸੰਦ ਆ ਉਹੀ ਨਗ ਤੁਹਾਨੂੰ ਮਿਲੂਗਾ। 9815569107, ਜੱਗੀ ਡੈਰੀ ਫਾਰਮ ਬਰਨਾਲਾ। ਜਦ ਮਰਜ਼ੀ ਵੀਰ ਕੋਲ ਵਿਜ਼ਿਟ ਕਰੋ, ਗਾਵਾਂ ਹਾਜ਼ਰ ਹੁੰਦੀਆਂ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।